ਤੀਆਂ ਦੇ ਤਿਉਹਾਰ ਬਾਰੇ ਤੁਹਾਨੂੰ ਪਤਾ ਤੀਆਂ ਕਿਉਂ ਮਨਾਈਆਂ ਜਾਂਦੀਆਂ?
ਕਰਕੇ ਪੁਰਾਣਾ ਸੱਭਿਆਚਾਰ ਤਾਜ਼ਾ ਕਰਨ ਵਾਸਤੇ ਚਰਖਾ, ਮਧਾਣੀ ਹੋ ਗਈ, ਸੰਧਾਰੇ ਬਾਰੇ ਰੀਤ ਅੱਜ ਕੱਲ੍ਹ ਬਹੁਤ ਘੱਟ ਗਈ ਹੈ।
ਜਿਵੇਂ ਨਾ ਪੁਰਾਣੇ ਸਮੇਂ ਦੇ ਵਿੱਚ ਕੁੜੀਆਂ ਸਹੁਰਿਆਂ ਤੋਂ ਆਉਂਦੀਆਂ ਹੁੰਦੀਆਂ ਸੀ ਸਾਉਣ ਦੇ ਵਿੱਚ, ਕਹਿੰਦੇ ਹੁੰਦੇ ਸੀ ਜਿਹੜੀ ਨੂੰਹ ਸੀ ਉਹ ਸੱਸ ਦੇ ਮੱਥੇ ਨਹੀਂ ਸੀ ਲੱਗਦੀ। ਇਹ ਜਿਹੜਾ ਤੀਆਂ ਦਾ ਤਿਉਹਾਰ ਹੈ, ਇੱਕ ਸਾਡਾ ਪੁਰਾਣਾ ਤਿਉਹਾਰ ਹੈ, ਇੱਕ ਸੱਭਿਆਚਾਰਕ ਤਿਉਹਾਰ ਆ, ਉਹਨੂੰ ਅਸੀਂ ਤਾਜ਼ਾ ਕਰਨ ਦੇ ਲਈ ਅੱਜ ਅਸੀਂ ਜਿਹੜਾ ਇਹ ਤੀਆਂ ਦਾ ਪ੍ਰੋਗਰਾਮ ਰੱਖਿਆ।
ਪਰ ਲੋਕ ਤਾਂ ਹਜੇ ਵੀ ਧੀਆਂ ਜੰਮਣ ਤੋਂ ਡਰਦੇ ਨੇ, ਕੁੱਖਾਂ ਦੇ ਵਿੱਚ ਧੀਆਂ ਨੂੰ ਮਾਰ ਦਿੱਤਾ ਜਾਂਦਾ ਹੈ। ਲੋਕ ਤਾਂ ਕਹਿੰਦੇ ਸਾਡੇ ਤੇ ਧੀਆਂ ਬੋਝ ਬਣਨਗੀਆਂ।
ਤੁਹਾਨੂੰ ਪਤਾ ਵੀ ਜਿਹੜਾ ਅਮਰੀਕਾ ਕੈਨੇਡਾ ਜਿਹੜੇ ਮਾਂ-ਬਾਪ ਨੂੰ ਦਿਖਾਇਆ, ਕਿਹਨਾਂ ਨੇ ਦਿਖਾਇਆ? ਉਹ ਧੀਆਂ ਨੇ ਦਿਖਾਇਆ, ਕਿਉਂਕਿ ਧੀਆਂ ਕਰਕੇ ਜੇ ਧੀਆਂ ਪੜ੍ਹੀਆਂ ਤਾਂ ਕਿੰਨੇ ਕਿੰਨੇ ਪੈਸੇ ਹੁਣ ਮੁੰਡੇ ਚੱਕੀ ਫਿਰਦੇ ਨੇ। ਅੱਜ ਕੱਲ੍ਹ ਆਈਲੈਟਸ ਨਹੀਂ ਕਲੀਅਰ ਹੁੰਦੀ।
ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦੀਪਕ ਚਾਨਾ ਸਵਾਗਤ ਕਰਦਾ। ਪੰਜਾਬੀ ਸੱਭਿਆਚਾਰ ਦੇ ਵਿੱਚ ਸਾਉਣ ਦੇ ਮਹੀਨੇ ਦਾ ਬੜਾ ਮਹੱਤਵ ਹੁੰਦਾ ਸੀਗਾ। ਪੁਰਾਣੇ ਸਮਿਆਂ ਦੀ ਗੱਲ ਕਰੀਏ ਤਾਂ ਸਾਉਣ ਦੇ ਮਹੀਨੇ ਦੇ ਵਿੱਚ ਤੀਆਂ ਦਾ ਤਿਉਹਾਰ ਬੜੀ ਧੂਮ-ਧਾਮ ਦੇ ਨਾਲ ਮੁਟਿਆਰਾਂ ਦੇ ਵੱਲੋਂ ਮਨਾਇਆ ਜਾਂਦਾ ਸੀਗਾ। ਤਾਂ ਉਸੇ ਅੱਜ ਦੀ ਗੱਲ ਕਰੀਏ ਤਾਂ ਅੱਜ ਦੇ ਸਮੇਂ ਦੇ ਵਿੱਚ ਇਹ ਤਿਉਹਾਰ ਖਤਮ ਹੁੰਦੇ ਜਾ ਰਹੇ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿਵੇਂ ਪੁਰਾਣੇ ਸਮਿਆਂ ਦੇ ਵਿੱਚ ਤੀਆਂ ਮਨਾਈਆਂ ਜਾਂਦੀਆਂ ਸੀ, ਉਸ ਤਰ੍ਹਾਂ ਹੀ ਅੱਜ ਦੇ ਸਮੇਂ ਦੇ ਵਿੱਚ ਵੀ ਉਹੀ ਤਿਉਹਾਰ ਮੁੜ ਤੋਂ ਉਜਾਗਰ ਕੀਤੇ ਜਾ ਰਹੇ ਨੇ, ਉਹ ਤਿਉਹਾਰ ਮਨਾਏ ਜਾ ਰਹੇ ਨੇ। ਮੁਟਿਆਰਾਂ ਦੇ ਵੱਲੋਂ ਜਿਹੜੀਆਂ ਪੀਂਘਾਂ ਨੇ ਉਹ ਝੂਟੀਆਂ ਜਾ ਰਹੀਆਂ ਨੇ, ਚਾਹੇ ਉਹ ਚਰਖੇ ਹੋਣ ਉਹ ਕੱਤੇ ਜਾ ਰਹੇ ਨੇ। ਦੇਖ ਸਕਦੇ ਹੋ ਤੁਸੀਂ ਜਿਹੜਾ ਪੁਰਾਣੇ ਸਮਿਆਂ ਦੇ ਵਿੱਚ ਫੁਲਕਾਰੀ ਕੱਢੀ ਜਾਂਦੀ ਸੀ ਤੀਆਂ ਦੇ ਉੱਤੇ, ਧੀਆਂ ਜਿਹੜੀਆਂ ਨੇ ਮੁਟਿਆਰਾਂ ਆਪਣੇ ਪੇਕਿਆਂ ਘਰਾਂ ਦੇ ਵਿੱਚ ਜਾ ਕੇ ਇਕੱਠੀਆਂ ਹੁੰਦੀਆਂ ਸੀ। ਤਾਂ ਉਸ ਤਰ੍ਹਾਂ ਦਾ ਹੀ ਅੱਜ ਦੇਖਣ ਨੂੰ ਮਿਲ ਰਿਹਾ। ਗੱਲਬਾਤ ਕਰਨ ਦੀ ਅਸੀਂ ਕੋਸ਼ਿਸ਼ ਕਰਦੇ ਹਾਂ। ਕੁਝ ਮੁਟਿਆਰਾਂ ਉਰੇ ਸਾਡੇ ਨਾਲ ਮੌਜੂਦ ਨੇ। ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮਨੀਸ਼ਾ ਹੈ।
ਤੁਹਾਨੂੰ ਪਤਾ ਹੈ ਤੀਆਂ ਦਾ ਤਿਉਹਾਰ ਕਿਉਂ ਮਨਾਇਆ ਜਾਂਦਾ ਹੈ?
ਹਾਂਜੀ, ਅਕਸਰ ਪੁਰਾਣੇ ਜ਼ਮਾਨੇ ਦੇ ਵਿੱਚ ਕਿਹਾ ਜਾਂਦਾ ਕਿ ਕੁੜੀਆਂ ਜਿਹੜੀਆਂ ਵਿਆਹੀਆਂ ਹੁੰਦੀਆਂ ਸੀ ਉਹ ਆਪਣੇ ਪੇਕੇ ਘਰ ਜਾਂਦੀਆਂ ਸੀ ਸਾਰੀਆਂ, ਉੱਥੇ ਇਕੱਠੀਆਂ ਹੋ ਕੇ ਉੱਥੇ ਨੱਚਦੀਆਂ ਟੱਪਦੀਆਂ ਗਿੱਧਾ ਪਾਉਂਦੀਆਂ ਅਤੇ ਆਪਣਾ ਸੱਭਿਆਚਾਰ ਇਹੀ ਹੈ ਕਿ ਉਹ ਸਾਰੇ ਇਕੱਠੇ ਹੋ ਕੇ ਕੁੜੀਆਂ ਉੱਥੇ ਸਾਰੀਆਂ ਆਪਣੇ ਪੇਕੇ ਪਿੰਡ ਆਉਂਦੀਆਂ ਸੀ ਇਸ ਮਹੀਨੇ ਦੇ ਵਿੱਚ ਅਤੇ ਉੱਥੇ ਉਹ ਆਪਣਾ ਗਿੱਧਾ ਪਾਉਂਦੀਆਂ ਸੀ ਅਤੇ ਆਪਣਾ ਪੀਂਘਾਂ ਝੂਟਣੀਆਂ, ਚਰਖੇ ਕੱਤਣੇ, ਫੁਲਕਾਰੀਆਂ ਕੱਢਣੀਆਂ ਅਤੇ ਇਸ ਤਰ੍ਹਾਂ ਮੰਨਿਆ ਜਾਂਦਾ ਕਿ ਉਹਨਾਂ ਦੇ ਪੇਕਿਆਂ ਵੱਲੋਂ ਉਹਨਾਂ ਨੂੰ ਸੰਧਾਰਾ ਦੇ ਕੇ ਉਹਨਾਂ ਨਾਲ ਉਹ ਕੋਆਪਰੇਟ ਕੀਤਾ ਜਾਂਦਾ।
ਸੰਧਾਰੇ ਦੇ ਵਿੱਚ ਕੀ ਦਿੱਤਾ ਜਾਂਦਾ ਸੀ, ਤੁਹਾਨੂੰ ਪਤਾ ਹੈ ਇਹ ਚੀਜ਼ਾਂ ਦਾ?
ਸੰਧਾਰੇ ਦੇ ਵਿੱਚ ਜਿਵੇਂ ਆਟੇ, ਦੇਸੀ ਘਿਓ ਦੇ ਬਿਸਕਿਟ ਵਗੈਰਾ ਦਿੱਤੇ ਜਾਂਦੇ ਨੇ ਅਤੇ ਉਹਨਾਂ ਨੂੰ ਕੱਪੜੇ, ਸੂਟ ਵਗੈਰਾ ਕੁੜੀਆਂ ਨੂੰ ਵਿਆਹੀਆਂ ਹੋਈਆਂ ਉਹਨਾਂ ਨੂੰ ਦਿੱਤੇ ਜਾਂਦੇ ਉਹਨਾਂ ਦੇ ਭਰਾਵਾਂ ਵੀਰਾਂ ਵੱਲੋਂ।
ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਇਹ ਚੀਜ਼ਾਂ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਨੇ। ਕੀ ਕਾਰਨ ਹੈ ਕਿ ਇਹ ਚੀਜ਼ਾਂ ਕਰਨੀਆਂ ਚਾਹੀਦੀਆਂ ਨੇ ਜਾਂ ਨਹੀਂ ਕਰਨੀਆਂ ਚਾਹੀਦੀਆਂ? ਜਿਵੇਂ ਪੁਰਾਣੇ ਜ਼ਮਾਨੇ 'ਚ ਤਾਂ ਇਹ ਚੀਜ਼ਾਂ ਆਮ ਦੇਖਣ ਨੂੰ ਮਿਲਦੀਆਂ ਸੀ।
ਹਾਂਜੀ, ਪੁਰਾਣੇ ਜ਼ਮਾਨੇ ਦੇ ਵਿੱਚ ਤਾਂ ਇਹ ਚੀਜ਼ਾਂ ਆਮ ਸੀਗੀਆਂ, ਪਰ ਜਿਵੇਂ ਅੱਜ ਕੱਲ੍ਹ ਸੁਸਾਇਟੀ ਦੇ ਨਾਲ ਬਦਲ ਰਹੇ ਆ ਲੋਕ, ਇਹ ਚੀਜ਼ਾਂ ਬਹੁਤ ਹਾਲੇ ਵੀ ਕਈ ਹੱਦ ਤੱਕ ਹੈਗੀਆਂ ਨੇ, ਪਰ ਪਿੰਡਾਂ ਦੇ ਵਿੱਚ ਨੇ ਬਹੁਤੇ। ਪਿੰਡਾਂ ਦੇ ਵਿੱਚ ਅੱਜ ਵੀ ਇਹ ਚੀਜ਼ ਬਹੁਤ ਵਧੀਆ ਤਰੀਕੇ ਨਾਲ ਮਨਾਈ ਜਾਂਦੀ ਹੈ। ਜੇ ਆਪਾਂ ਸ਼ਹਿਰਾਂ ਦੀ ਗੱਲ ਕਰੀਏ ਤਾਂ ਇਹ ਕੋਈ ਹੈ ਕੋਈ ਮਤਲਬ ਜਿਵੇਂ ਉਪਰਾਲੇ ਕੀਤੇ ਜਾਂਦੇ ਆ ਸਕੂਲਾਂ ਸੰਸਥਾਵਾਂ ਵੱਲੋਂ, ਤਾਂ ਇਹ ਚੀਜ਼ਾਂ ਅੱਜ ਵੀ ਮਤਲਬ ਹੈਗੀਆਂ ਨੇ। ਆਪਾਂ ਇੱਦਾਂ ਨਹੀਂ ਕਹਿ ਸਕਦੇ ਕਿ ਇਹ ਚੀਜ਼ਾਂ ਪੂਰੀ ਤਰ੍ਹਾਂ ਅਲੋਪ ਹੋ ਚੁੱਕੀਆਂ ਨੇ। ਨਹੀਂ, ਇਹ ਨਹੀਂ ਹੋ ਸਕਦੀਆਂ ਅਲੋਪ ਕਦੇ ਵੀ, ਜੇ ਆਪਾਂ ਇੱਦਾਂ ਹੀ ਆਪਣੇ ਸੱਭਿਆਚਾਰ ਨੂੰ ਕਦੇ ਨਾ ਭੁੱਲੀਏ ਅਤੇ ਇੱਦਾਂ ਹੀ ਆਪਾਂ ਰਲ ਮਿਲ ਕੇ ਇਸ ਮਹੀਨੇ ਦੇ ਵਿੱਚ ਤੀਆਂ ਮਨਾਈਏ। ਅਤੇ ਇਹ ਵੀ ਇੱਕ ਤਿਉਹਾਰ ਆ ਬਾਕੀ ਤਿਉਹਾਰਾਂ ਵਾਂਗੂ, ਜਿਵੇਂ ਪੰਜਾਬ ਰੰਗਲਾ ਪੰਜਾਬ, ਇੱਥੇ ਸਾਰੇ ਤਿਉਹਾਰ ਮਨਾਏ ਜਾਂਦੇ ਆ, ਇਹ ਵੀ ਉਹਨਾਂ ਤਿਉਹਾਰਾਂ ਦੇ ਵਿੱਚੋਂ ਇੱਕ ਵਧੀਆ ਤਿਉਹਾਰ ਹੈ।
ਤੁਹਾਡੇ ਸਕੂਲ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਉਂਦੇ ਨੇ? ਤੁਹਾਨੂੰ ਦੱਸਿਆ ਜਾਂਦਾ ਸਕੂਲ ਦੇ ਵਿੱਚ ਇਹਨਾਂ ਚੀਜ਼ਾਂ ਬਾਰੇ ਕਿ ਪੁਰਾਣੇ ਸਮੇਂ 'ਚ ਇਸ ਤਰ੍ਹਾਂ ਤਿਉਹਾਰ ਮਨਾਇਆ ਜਾਂਦਾ?
ਹਾਂਜੀ, ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਸਕੂਲਾਂ ਸੰਸਥਾਵਾਂ ਦੇ ਵਿੱਚ ਵੀ ਅੱਜ ਕੱਲ੍ਹ ਇਹ ਚੀਜ਼ਾਂ ਮਨਾਈਆਂ ਜਾਂਦੀਆਂ ਨੇ, ਪਰ ਜੇ ਆਪਾਂ ਗੱਲ ਕਰੀਏ ਅੱਜ ਕੱਲ੍ਹ ਬਹੁਤੇ ਟੀਚਰਸ ਨੇ ਜੋ ਆਪਾਂ ਨੂੰ ਇਸ ਚੀਜ਼ ਬਾਰੇ ਨਹੀਂ ਇੰਨਾ ਬਹੁਤਾ ਗਾਈਡ ਕਰਦੇ, ਪਰ ਆਪਣੇ ਘਰਾਂ ਦੇ ਵਿੱਚ ਜਿਵੇਂ ਪੁਰਾਣੇ ਹੁੰਦੇ ਆ ਆਪਣੇ ਦਾਦੇ ਪੜਦਾਦੇ, ਉਹਨਾਂ ਵੱਲੋਂ ਇਹ ਗੱਲਾਂ ਦੱਸੀਆਂ ਜਾਂਦੀਆਂ ਨੇ ਕਿ ਉਹਨਾਂ ਦੇ ਸਮਿਆਂ ਦੇ ਵਿੱਚ ਕਿੱਦਾਂ ਕੁੜੀਆਂ ਆਪਣੇ ਪੇਕੇ ਆਉਂਦੀਆਂ ਸੀ ਅਤੇ ਇਹ ਚੀਜ਼ਾਂ ਨੂੰ ਬਹੁਤ ਵਧੀਆ ਤਰੀਕੇ ਨਾਲ ਮਨਾਇਆ ਜਾਂਦਾ ਸੀ। ਸਹੇਲੀਆਂ ਸਖੀਆਂ ਸਾਰੀਆਂ ਇਕੱਠੀਆਂ ਹੁੰਦੀਆਂ ਸੀ ਉਸ ਸਮੇਂ।
ਤਾਂ ਬਿਲਕੁਲ ਦੇਖ ਸਕਦੇ ਹੋ ਤੁਸੀਂ, ਉਸ ਤਰ੍ਹਾਂ ਹੀ ਤਿਉਹਾਰ ਹੈ ਜਿਹੜਾ, ਜਿਸ ਤਰ੍ਹਾਂ ਪੁਰਾਣੇ ਸਮਿਆਂ ਦੇ ਵਿੱਚ ਤਿਉਹਾਰ ਮਨਾਇਆ ਜਾਂਦਾ ਸੀਗਾ, ਉਸ ਤਰ੍ਹਾਂ ਹੀ ਇੱਥੇ ਵੀ ਅੱਜ ਉਹੀ ਤਰਜ਼ ਦੇ ਉੱਤੇ ਜਿਹੜਾ ਤੀਆਂ ਦਾ ਤਿਉਹਾਰ ਹੈ ਉਹ ਮਨਾਇਆ ਜਾ ਰਿਹਾ ਹੈ। ਗੱਲਬਾਤ ਕਰਨ ਦੀ ਅਸੀਂ ਹੋਰ ਕੁੜੀਆਂ ਨੇ ਜਿਹੜੀਆਂ ਇੱਥੇ ਪਹੁੰਚੀਆਂ ਹੋਈਆਂ, ਉਹਨਾਂ ਦੇ ਨਾਲ ਕੋਸ਼ਿਸ਼ ਕਰਦੇ ਹਾਂ। ਤੀਆਂ ਦੇ ਤਿਉਹਾਰ ਬਾਰੇ ਤੁਹਾਨੂੰ ਪਤਾ ਤੀਆਂ ਕਿਉਂ ਮਨਾਈਆਂ ਜਾਂਦੀਆਂ?
ਹਾਂਜੀ, ਆਪਣੇ ਪੁਰਾਣੇ ਸੱਭਿਆਚਾਰ ਨੂੰ ਯਾਦਾਂ ਤਾਜ਼ੀਆਂ ਕਰਨ ਵਾਸਤੇ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਹੈ। ਪੁਰਾਣੇ ਸੱਭਿਆਚਾਰ, ਜਿਵੇਂ ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਕੁੜੀਆਂ ਨੂੰ ਬਹੁਤ ਘੱਟ ਨੌਲੇਜ ਆ ਪੁਰਾਣੇ ਸੱਭਿਆਚਾਰ ਬਾਰੇ। ਇਹਦੇ ਕਰਕੇ ਪੁਰਾਣਾ ਸੱਭਿਆਚਾਰ ਤਾਜ਼ਾ ਕਰਨ ਵਾਸਤੇ ਚਰਖਾ, ਮਧਾਣੀ ਹੋ ਗਈ, ਸੰਧਾਰੇ ਬਾਰੇ ਰੀਤ ਅੱਜ ਕੱਲ੍ਹ ਬਹੁਤ ਘੱਟ ਗਈ ਹੈ। ਇਸ ਸਾਰੀਆਂ ਚੀਜ਼ਾਂ ਨੂੰ ਯਾਦਾਂ ਤਾਜ਼ਾ ਕਰਨ ਵਾਸਤੇ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਹੈ।
ਤੁਹਾਨੂੰ ਕਿਹਨੇ ਦੱਸਿਆ ਇਹ ਚੀਜ਼ਾਂ ਬਾਰੇ ਵੀ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਇਹ ਚੀਜ਼ਾਂ ਹੁੰਦੀਆਂ ਸੀ ਪੁਰਾਣੇ ਸਮੇਂ? ਤੁਹਾਡੀ ਉਮਰ ਵੀ ਬੜੀ ਛੋਟੀ ਲੱਗ ਰਹੀ ਹੈ ਅੱਜ।
ਮੈਨੂੰ ਮੇਰੇ ਘਰ ਦੇ, ਮੈਨੂੰ ਕੁਲਵੰਤ ਮੈਡਮ, ਮੇਰੇ ਘਰ ਦੇ ਮਤਲਬ ਦਾਦਾ ਜੀ ਦਾਦੀ ਜੀ ਉਹਨਾਂ ਬਾਰੋਂ ਪਤਾ ਲੱਗਿਆ। ਪਹਿਲਾਂ ਤਿਉਹਾਰ ਮਨਾਏ ਜਾਂਦੇ ਸੀਗੇ ਅਤੇ ਅੱਜ ਬਹੁਤ ਘੱਟ ਗਈ ਹੈ ਇਹ ਰੀਤ ਮਨਾਉਣੀ ਤਿਉਹਾਰਾਂ ਦੀ। ਇਸ ਕਰਕੇ ਰਲ ਮਿਲ ਕੇ ਤਿਉਹਾਰ ਤੀਆਂ ਦਾ ਮਨਾਇਆ ਜਾਂਦਾ ਹੈ।
ਤਾਂ ਬਿਲਕੁਲ ਇੱਥੇ ਹੋਰ ਵੀ ਲੋਕ ਮੌਜੂਦ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਅਸੀਂ। ਤੀਆਂ ਦਾ ਮਹੱਤਵ ਕੀ ਹੁੰਦਾ, ਤੀਆਂ ਮਨਾਈਆਂ ਕਿਉਂ ਜਾਂਦੀਆਂ ਨੇ?
ਜਿਹੜੀਆਂ ਤੀਆਂ ਮਨਾਈਆਂ ਜਾਂਦੀਆਂ ਨੇ, ਜਿਵੇਂ ਨਾ ਪੁਰਾਣੇ ਸਮੇਂ ਦੇ ਵਿੱਚ ਕੁੜੀਆਂ ਸਹੁਰਿਆਂ ਤੋਂ ਆਉਂਦੀਆਂ ਹੁੰਦੀਆਂ ਸੀ ਸਾਉਣ ਦੇ ਵਿੱਚ, ਕਹਿੰਦੇ ਹੁੰਦੇ ਸੀ ਜਿਹੜੀ ਨੂੰਹ ਸੀ ਉਹ ਸੱਸ ਦੇ ਮੱਥੇ ਨਹੀਂ ਸੀ ਲੱਗਦੀ, ਇਸ ਕਰਕੇ ਨੂੰਹ ਨੂੰ ਸਾਉਣ ਦੇ ਮਹੀਨੇ ਪੇਕਿਆਂ ਦੇ ਭੇਜਿਆ ਜਾਂਦਾ ਸੀ। ਇਸੇ ਕਰਕੇ ਜਿਹੜੀਆਂ ਕੁੜੀਆਂ ਸੀ ਸਾਰੀਆਂ ਜਦ ਪੇਕੇ ਪਿੰਡ ਦੇ ਵਿੱਚ ਇਕੱਠੀਆਂ ਹੁੰਦੀਆਂ ਸੀ ਤੇ ਫਿਰ ਕਿਸੇ ਬਾਹਰ-ਬਾਹਰ ਜਾ ਕੇ ਪਿੱਪਲ ਤੇ ਨਾ ਜਾਂ ਬਰੋਟੇ ਤੇ ਪੀਂਘ ਪਾਉਣੀ, ਉਹਨਾਂ ਨੇ ਗਿੱਧਾ ਪਾਉਣਾ, ਆਪਣੇ ਇਕੱਠਿਆਂ ਹੋਣਾ, ਆਪਣੇ ਦੁੱਖ ਸੁੱਖ ਸਾਂਝੇ ਕਰਨੇ ਤੇ ਦੁੱਖ ਸੁੱਖ ਸਾਂਝੇ ਕਰਨੇ ਉਹਨਾਂ ਨੇ। ਫਿਰ ਉਹ ਹੁੰਦਾ ਸੀਗਾ ਵੀ ਪੀਂਘਾਂ ਪਾਉਣੀਆਂ, ਗਿੱਧਾ ਪਾਉਣਾ। ਇਹ ਜਿਹੜਾ ਤੀਆਂ ਦਾ ਤਿਉਹਾਰ ਹੈ, ਇੱਕ ਸਾਡਾ ਪੁਰਾਣਾ ਤਿਉਹਾਰ ਹੈ, ਇੱਕ ਸੱਭਿਆਚਾਰਕ ਤਿਉਹਾਰ ਆ। ਉਹਨੂੰ ਅਸੀਂ ਤਾਜ਼ਾ ਕਰਨ ਦੇ ਲਈ ਅੱਜ ਅਸੀਂ ਜਿਹੜਾ ਇਹ ਤੀਆਂ ਦਾ ਪ੍ਰੋਗਰਾਮ ਰੱਖਿਆ।
ਤੁਸੀਂ ਕਿੰਨੇ ਸਮੇਂ ਤੋਂ ਲਗਾਤਾਰ ਇਹ ਤਿਉਹਾਰ ਇਸ ਤਰ੍ਹਾਂ ਹੀ ਮਨਾਉਂਦੇ ਆ ਰਹੇ ਹੋ?
ਇਹ ਮੇਰੇ ਹਿਸਾਬ ਨਾਲ ਸਾਨੂੰ 7-8 ਸਾਲ ਤਾਂ ਹੋ ਹੀ ਗਏ ਲਗਾਤਾਰ ਵੀ ਜਿਹੜਾ ਅਸੀਂ ਇਹ ਪ੍ਰੋਗਰਾਮ ਕਰੀਦਾ ਤੁਹਾਡੇ ਸਾਹਮਣੇ। ਜਿਵੇਂ ਅੱਜ ਕੱਲ੍ਹ ਕਿਸੇ ਨੂੰ ਛੱਜ ਦਾ ਨਹੀਂ ਪਤਾ, ਚਰਖੇ ਦਾ ਨਹੀਂ ਪਤਾ, ਮਧਾਣੀਆਂ ਦਾ ਨਹੀਂ ਪਤਾ, ਘੜੇ ਔਰ ਘੜੋਲੀ ਦਾ ਨਹੀਂ ਪਤਾ ਵੀ ਉਹ ਕੀ ਚੀਜ਼ ਹੁੰਦੀ ਸੀ, ਸੰਧਾਰੇ ਦਾ ਨਹੀਂ ਪਤਾ। ਅੱਜ ਕੱਲ੍ਹ ਜਿਹੜੇ ਪੁਰਾਣੇ ਨੇ ਨਾ ਰੀਤੀ ਰਿਵਾਜ ਸੀਗੇ, ਉਹ ਜਿਹੜੇ ਅਲੋਪ ਹੁੰਦੇ ਜਾ ਰਹੇ ਨੇ, ਉਹਨਾਂ ਨੂੰ ਤਾਜ਼ਾ ਕਰਨ ਦੇ ਲਈ ਅੱਜ ਅਸੀਂ ਜਿਹੜੀ ਇਹ ਪੂਰੀ ਜਿਹੜੀ ਯਾਦ ਆ ਉਹਨੂੰ ਅੱਜ ਤਾਜ਼ਾ ਕੀਤਾ ਤੇ ਜਿਹੜੀਆਂ ਕੁੜੀਆਂ ਆਈਆਂ ਨੇ, ਬੱਚੇ ਆਏ ਨੇ, ਇੰਜੋਏ ਕਰਦੇ ਨੇ, ਉਹਨਾਂ ਨੇ ਗਿੱਧਾ ਪਾਇਆ, ਬੋਲੀਆਂ ਪਾਈਆਂ। ਇਸੇ ਕਰਕੇ ਅਸੀਂ ਕਹਿੰਦੇ ਹਾਂ ਜੇਕਰ ਧੀਆਂ ਹੋਣਗੀਆਂ ਤਾਂ ਤੀਆਂ ਲੱਗਣਗੀਆਂ, ਜੇਕਰ ਰੁੱਖ ਹੋਣਗੇ ਤਾਂ ਪੀਂਘਾਂ ਪੈਣਗੀਆਂ। ਸਾਡਾ ਇਹੀ ਮੈਸੇਜ ਆ, ਰੁੱਖ ਲਗਾਓ ਤੇ ਆਪਣੇ ਧਰਤੀ ਬਚਾਓ, ਆਪਣੇ ਬੇਟੀ ਬਚਾਓ ਤੇ ਬੇਟੀ ਪੜ੍ਹਾਓ।
ਪਰ ਲੋਕ ਤਾਂ ਹਜੇ ਵੀ ਧੀਆਂ ਜੰਮਣ ਤੋਂ ਡਰਦੇ ਨੇ, ਕੁੱਖਾਂ ਦੇ ਵਿੱਚ ਧੀਆਂ ਨੂੰ ਮਾਰ ਦਿੱਤਾ ਜਾਂਦਾ ਹੈ। ਲੋਕ ਤਾਂ ਕਹਿੰਦੇ ਸਾਡੇ ਤੇ ਧੀਆਂ ਬੋਝ ਬਣਨਗੀਆਂ।
ਪਰ ਦੇਖੋ ਤੁਸੀਂ, ਅੱਜ ਕੱਲ੍ਹ ਜਿਹੜੇ ਲੋਕ ਸੀ ਪਹਿਲਾਂ ਡਰਦੇ ਸੀ, ਜਿਹੜਾ ਹੁਣ ਦਾ ਤੁਹਾਨੂੰ ਪਤਾ ਵੀ ਜਿਹੜਾ ਅਮਰੀਕਾ ਕੈਨੇਡਾ ਜਿਹੜੇ ਮਾਂ-ਬਾਪ ਨੂੰ ਦਿਖਾਇਆ, ਕਿਹਨਾਂ ਨੇ ਦਿਖਾਇਆ? ਉਹ ਧੀਆਂ ਨੇ ਦਿਖਾਇਆ, ਕਿਉਂਕਿ ਧੀਆਂ ਕਰਕੇ ਜੇ ਧੀਆਂ ਪੜ੍ਹੀਆਂ ਤਾਂ ਕਿੰਨੇ ਕਿੰਨੇ ਪੈਸੇ ਹੁਣ ਮੁੰਡੇ ਚੱਕੀ ਫਿਰਦੇ ਨੇ। ਅੱਜ ਕੱਲ੍ਹ ਆਈਲੈਟਸ ਨਹੀਂ ਕਲੀਅਰ ਹੁੰਦੀ। ਇਸੇ ਕਰਕੇ ਜਿਹੜਾ ਧੀਆਂ ਦਾ ਜਿਹੜਾ ਹੁਣ ਤਾਂ ਕੋਈ ਦਾਜ ਦਾ ਵੀ ਮੈਨੂੰ ਲੱਗਦਾ ਰਿਵਾਜ ਖਤਮ ਹੋ ਗਿਆ, ਕਿਉਂਕਿ ਕੁੜੀਆਂ ਪੜ੍ਹ ਲਿਖ ਗਈਆਂ। ਹੁਣ ਕੁੜੀਆਂ ਨੂੰ ਲੋਕਾਂ ਨੂੰ ਵੀ ਸਮਝ ਆ ਗਈ ਵੀ ਕੁੜੀਆਂ ਪੜ੍ਹ ਲਿਖ ਗਈਆਂ। ਅੱਗੇ ਹੁੰਦਾ ਸੀ ਬੱਚਿਆਂ ਨੂੰ ਪੜ੍ਹਾਉਣਾ ਨਹੀਂ, ਲੋਕਾਂ ਨੂੰ ਦਾਜ ਦੇਣਾ, ਕਮਲੀਆਂ ਰਮਲੀਆਂ ਵਿਆਹ ਦਿੰਦੇ ਸੀ। ਹੁਣ ਅੱਜ ਕੱਲ੍ਹ ਦੀਆਂ ਕੁੜੀਆਂ ਬਹੁਤ ਸਿਆਣੀਆਂ ਨੇ, ਆਪਣਾ ਘਰ ਪਰਿਵਾਰ ਸਾਰਾ ਸਮਝਦੀਆਂ ਨੇ। ਇਸੇ ਕਰਕੇ ਜਿਹੜੀ ਦਾਜ ਦੀ ਰੀਤ ਆ ਮੇਰੇ ਹਿਸਾਬ ਨਾਲ ਤਾਂ ਖਤਮ ਹੋ ਗਈ, ਕਿਉਂਕਿ ਜਿਹੜੇ ਸਾਡੇ ਅੱਜ ਦੀ ਜਨਰੇਸ਼ਨ ਆ ਉਹ ਪੜ੍ਹ ਲਿਖ ਗਈ ਤੇ ਇਹਦੇ ਕਰਕੇ ਜਿਹੜੀ ਸਾਡੀ ਆ ਜਿਹੜੀ ਬੇਟੀ ਬਚਾਓ ਆ ਬੇਟੀ ਪੜ੍ਹਾਓ ਦਾ ਅਸੀਂ ਜਿਹੜਾ ਨਾਅਰਾ ਮੈਨੂੰ ਲੱਗਦਾ ਸੱਚ ਹੁੰਦਾ। ਤੁਹਾਡੇ ਸਾਹਮਣੇ ਕਿੰਨੀਆਂ ਕੁੜੀਆਂ ਨੇ, ਹਨਾ, ਇਹ ਕੁੜੀਆਂ ਨੇ ਪੂਰੇ ਸਾਡੇ ਮੁਹੱਲੇ ਦੀਆਂ ਕੁੜੀਆਂ ਨੇ, ਤੇ ਇਹੀ ਜਿਹੜਾ ਸਾਡਾ ਬੇਟੀ ਬਚਾਓ ਬੇਟੀ ਪੜ੍ਹਾਓ ਦਾ ਨਾਅਰਾ ਜਿਹੜਾ ਸਾਡਾ ਸੱਚ।
ਜਿਹੜੀਆਂ ਕੁੜੀਆਂ ਅੱਜ ਤੁਹਾਡੇ ਇੱਥੇ ਪਹੁੰਚੀਆਂ ਹੋਈਆਂ ਨੇ, ਕੀ ਉਹਨਾਂ ਨੂੰ ਤੀਆਂ ਦੇ ਤਿਉਹਾਰ ਬਾਰੇ ਪਤਾ ਹੈ? ਉਹਨਾਂ ਨੂੰ ਪਤਾ ਹੈ ਕਿਉਂ ਮਨਾਇਆ ਜਾਂਦਾ ਤਿਉਹਾਰ, ਕਿਸ ਤਰ੍ਹਾਂ ਮਨਾਇਆ ਜਾਂਦਾ? ਉਹਨਾਂ ਨੂੰ ਨੌਲੇਜ ਹੈਗੀ ਹੈ ਇਹਨਾਂ ਗੱਲਾਂ ਦੀ?
ਹਾਂਜੀ, ਜਿੰਨਾ ਅੱਜ ਸਾਰੇ ਅਸੀਂ ਆਏ ਨੇ, ਪਹਿਲਾਂ ਅਸੀਂ ਤੁਹਾਡੇ ਆਉਣ ਤੋਂ ਪਹਿਲਾਂ ਸਟੇਜ ਤੋਂ ਅਸੀਂ ਸਾਰਿਆਂ ਨੂੰ ਅਨਾਉਂਸ ਕੀਤਾ ਵੀ ਜਿਹੜਾ ਤੀਆਂ ਨੇ ਇਹ ਕਿਉਂ ਮਨਾਈਆਂ ਜਾਂਦੀਆਂ ਸੀ, ਤੀਆਂ ਦਾ ਕੀ ਮਹੱਤਵ ਹੁੰਦਾ ਸੀ। ਸਾਰਾ ਅਸੀਂ ਬੱਚਿਆਂ ਨੂੰ ਜਿਹੜਾ ਦੱਸਣਾ ਤਾਂ ਜਿਹੜਾ ਤੁਸੀਂ ਅਸੀਂ ਲਾਇਆ, ਅਸੀਂ ਕਹਿੰਦੇ ਆ ਵੀ ਆਹ ਦੇਖਿਓ ਊੜਾ ਆੜਾ ਲਿਖਿਆ, ਤੁਸੀਂ ਦੇਖਿਆ ਹੋਣਾ। ਅਸੀਂ ਕਹਿੰਦੇ ਆ ਪੰਜਾਬੀ ਲਿਖੋ, ਪੰਜਾਬੀ ਪੜ੍ਹੋ ਤੇ ਪੰਜਾਬੀ ਬੋਲੋ। ਅਸੀਂ ਇਹਦਾ ਪੰਜਾਬੀ ਦਾ ਵੀ ਅਸੀਂ ਊੜੇ ਆੜੇ ਦਾ ਵਗੈਰਾ ਜੇ ਲਾਇਆ ਸੀ ਪੰਜਾਬੀ ਦੇ ਵਿੱਚ ਸਾਰਾ, ਜਿਹੜਾ ਬੇਟੀ ਬਚਾਓ ਬੇਟੀ ਪੜ੍ਹਾਓ, ਜਿੰਨੇ ਵੀ ਸਾਡੇ ਤੁਸੀਂ ਲੱਗੇ ਦੇਖੇ ਨੇ, ਇਹ ਸਾਰੇ ਇਹ ਤੀਆਂ ਨੂੰ ਹੀ ਮਹੱਤਵ ਕਰਦੇ ਨੇ। ਬੋਲਣ ਦੀ ਮੇਰੇ ਹਿਸਾਬ ਨਾਲ ਲੋੜ ਨਹੀਂ, ਤੀਆਂ ਦਾ ਜਿੰਨੇ ਨੁਮਾਇਸ਼ ਲੱਗੀ ਆ, ਇਹ ਸਾਰੀ ਪ੍ਰਦਰਸ਼ਨੀ ਤੀਆਂ ਨੂੰ ਉਹ ਕਰਦੀ ਹੈ।
ਮੈਮ, ਤੁਸੀਂ ਵੀ ਐਜ਼ ਏ ਮੁੱਖ ਮਹਿਮਾਨ ਅੱਜ ਇੱਥੇ ਪਹੁੰਚੇ ਹੋਏ ਹੋ ਤੀਆਂ ਦੇ ਤਿਉਹਾਰ ਦੇ ਉੱਤੇ, ਕੀ ਕਹੋਗੇ ਧੀਆਂ ਨੂੰ ਲੈ ਕੇ?
ਧੀਆਂ ਨੂੰ ਮੁੰਡਿਆਂ ਦੇ ਬਰਾਬਰ ਹੀ ਮੰਨਣਾ ਚਾਹੀਦਾ। ਜ਼ਿਆਦਾ ਅਹਿਮੀਅਤ ਪਹਿਲੇ ਮੁੰਡਿਆਂ ਨੂੰ ਦਿੱਤੀ ਜਾਂਦੀ ਸੀ, ਹੁਣ ਤੱਕ ਬਹੁਤਾ ਫਰਕ ਨਹੀਂ ਰਹਿ ਗਿਆ। ਫਿਰ ਵੀ ਜਿਹੜੇ ਪ੍ਰੋਗਰਾਮ ਕੀਤੇ ਜਾਂਦੇ ਹਨ, ਇਹ ਪ੍ਰੋਗਰਾਮ ਸਾਡਾ ਬੇਟੀ ਬਚਾਓ ਬੇਟੀ ਪੜ੍ਹਾਓ 'ਚ ਵੀ ਆ ਜਾਂਦਾ ਅਤੇ ਜਿਵੇਂ ਧੀਆਂ ਨੂੰ ਕੁੱਖ 'ਚ ਮਾਰਦੇ ਹੁੰਦੇ ਸੀ, ਉਹ ਵੀ ਬਹੁਤ ਫਰਕ ਪੈ ਗਿਆ। ਫਿਰ ਵੀ ਜਿਹੜੇ ਪ੍ਰੋਗਰਾਮ ਔਰਗੇਨਾਈਜ਼ ਕੀਤੇ ਜਾ ਰਹੇ ਹਨ, ਇਹ ਇਸ ਮਨਸ਼ਾ ਨੂੰ ਲੈ ਕੇ ਹੀ ਕੀਤੇ ਜਾ ਰਹੇ ਹਨ। ਅਤੇ ਇਹਦੇ ਨਾਲ ਨਾਲ ਪੁਰਾਣੀਆਂ ਰੀਤੀ ਰਿਵਾਜ਼ ਜਿਵੇਂ ਚਰਖਾ ਕੱਤਣਾ, ਮਧਾਣੀ, ਚਾਟੀ ਰਿੜਕਣਾ, ਹੈ ਨਾ, ਅਤੇ ਇਹਨਾਂ ਨੂੰ ਪੁਰਾਤਨ ਜਿਹੜੇ ਹੈਗੇ ਆਪਣੇ, ਇਹਨਾਂ ਨੂੰ ਜ਼ਿੰਦਾ ਰੱਖਣ ਵਾਸਤੇ ਪ੍ਰੋਗਰਾਮ ਹੁੰਦੇ ਰਹਿਣੇ ਚਾਹੀਦੇ ਆ।
ਮੈਮ, ਤੁਸੀਂ ਆਪਣੇ ਬੱਚਿਆਂ ਨੂੰ ਇਹ ਚੀਜ਼ਾਂ ਸਿਖਾਉਂਦੇ ਹੋ, ਉਹਨਾਂ ਨੂੰ ਦੱਸਦੇ ਹੋ ਕਿ ਇਹ ਪੁਰਾਣੇ ਸਮਿਆਂ 'ਚ ਇਸ ਤਰ੍ਹਾਂ ਤੀਆਂ ਮਨਾਈਆਂ ਜਾਂਦੀਆਂ ਸੀਗੀਆਂ ਜਾਂ ਇਸ ਤਰ੍ਹਾਂ ਇਹ ਕੁਝ ਕੀਤਾ ਜਾਂਦਾ ਸੀਗਾ ਕਿਵੇਂ?
ਮੇਰੇ ਵੱਲੋਂ ਪੂਰੀ ਕੋਸ਼ਿਸ਼ ਹੁੰਦੀ ਕਿ ਮੈਂ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਇਹਨਾਂ ਪ੍ਰੋਗਰਾਮਾਂ 'ਚ ਲੈ ਕੇ ਜਾਵਾਂ ਅਤੇ ਮੇਰੀ ਵੀ ਤਮੰਨਾ ਹੁੰਦੀ ਹੈ ਕਿ ਜਿਵੇਂ ਅੱਜ ਕੱਲ੍ਹ ਕੁੜੀਆਂ ਪੜ੍ਹਦੀਆਂ ਹੀ ਨੇ, ਇਹਨਾਂ ਕੰਮਾਂ ਵੱਲ ਧਿਆਨ ਨਹੀਂ ਦਿੰਦੀਆਂ, ਪਰ ਮੈਂ ਆਪਣੀ ਬੇਟੀ ਨੂੰ ਹਮੇਸ਼ਾ ਕਹਿੰਦੀ ਹਾਂ, ਬੇਟੇ ਸਾਰੇ ਕੰਮ ਆਉਣੇ ਚਾਹੀਦੇ ਆ, ਸਿਲਾਈ ਕਢਾਈ ਸਾਰਾ ਪਤਾ ਹੋਣਾ ਚਾਹੀਦਾ।
ਮੈਮ, ਜਿਹੜੇ ਲੋਕ ਹਜੇ ਵੀ ਧੀਆਂ ਜੰਮਣ ਤੋਂ ਡਰਦੇ ਨੇ, ਕੁੱਖਾਂ ਦੇ ਵਿੱਚ ਧੀਆਂ ਨੂੰ ਮਾਰ ਦਿੰਦੇ ਨੇ, ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦਿਓਗੇ, ਕੀ ਕਹੋਗੇ?
ਦੇਖੋ, ਕੁੜੀਆਂ ਤਾਂ ਸਗੋਂ ਵੱਧ ਤੋਂ ਵੱਧ ਪਿਆਰ ਲੈਂਦੀਆਂ ਅਤੇ ਅੱਜ ਕੁੜੀਆਂ ਦੇਖੋ ਕਿੰਨੀ ਉਚਾਈ 'ਤੇ ਪਹੁੰਚ ਗਈਆਂ ਹੋਈਆਂ। ਹੁਣ ਆਪਣੇ ਓਲੰਪਿਕ 'ਚ ਸਭ ਤੋਂ ਪਹਿਲਾ ਮੈਡਲ ਜਿਹੜਾ ਬਰੋਂਜ਼ ਜਿੱਤਿਆ, ਇੱਕ ਲੜਕੀ ਨੇ ਹੀ ਜਿੱਤਿਆ। ਸੋ ਧੀਆਂ ਕਿਸੇ ਨਾਲੋਂ ਵੀ ਘੱਟ ਨਹੀਂ ਹੈਗੀਆਂ। ਅਤੇ ਇਹ ਜਿਹੜੀ ਪੁਰਾਤਨ ਇਹਨਾਂ ਨੇ ਰੀਤ ਚਲਾਈ ਹੋਈ ਹੈ, ਜਿਵੇਂ ਕੁੱਖ 'ਚ ਹੀ ਮਾਰ ਦੇਣਾ, ਪਹਿਲਾਂ ਵੀ ਕਿਤੇ ਇੱਦਾਂ ਹੀ ਸ਼ਾਇਦ ਦੱਬਦੇ ਰਹੇ ਕਿ ਉਹ ਜਿੱਦਾਂ ਵੀ ਹੈ, ਪਰ ਇਹ ਨਹੀਂ ਹੋਣਾ ਚਾਹੀਦਾ। ਇਹ ਤਾਂ ਵੱਧ ਪਿਆਰ ਲੈਂਦੀਆਂ, ਇਹਨਾਂ ਤੋਂ ਵੱਡੀ ਨਿਆਮਤ ਤਾਂ ਕੋਈ ਹੈ ਹੀ ਨਹੀਂ ਹੈ। ਹਾਂਜੀ।
ਤਾਂ ਬਿਲਕੁਲ ਜੀ, ਤੁਹਾਡੀ ਗੱਲਬਾਤ ਕਰਵਾਈ ਹੈ। ਤੀਆਂ ਦਾ ਤਿਉਹਾਰ ਜਿਹੜਾ ਮਨਾਇਆ ਜਾ ਰਿਹਾ ਸੀਗਾ, ਜਿਸ ਦੇ ਵਿੱਚ ਮੁਟਿਆਰਾਂ ਦੇ ਵੱਲੋਂ ਜਿਵੇਂ ਪੁਰਾਣੇ ਸਮਿਆਂ ਦੇ ਵਿੱਚ ਇਕੱਠੇ ਹੋ ਕੇ ਪਿੰਡ ਦੀਆਂ ਧੀਆਂ ਇਕੱਠੀਆਂ ਹੁੰਦੀਆਂ ਸੀ, ਆਪਣੇ ਪੇਕੇ ਘਰ ਦੇ ਵਿੱਚ ਕੁੜੀਆਂ ਆਉਂਦੀਆਂ ਸੀ ਸਹੁਰਿਆਂ ਤੋਂ ਜਾਂ ਜਿਹੜੀਆਂ ਉਹਨਾਂ ਦੇ ਪਿੰਡ ਦੀਆਂ ਕੁੜੀਆਂ ਹੁੰਦੀਆਂ ਸੀ, ਉਹ ਇਕੱਠੀਆਂ ਹੁੰਦੀਆਂ ਸੀ, ਤੀਆਂ ਦਾ ਤਿਉਹਾਰ ਮਨਾਉਂਦੀਆਂ ਸੀ, ਚਰਖੇ ਕੱਤੇ ਜਾਂਦੇ ਸੀਗੇ, ਫੁਲਕਾਰੀਆਂ ਕੱਢੀਆਂ ਜਾਂਦੀਆਂ ਸੀ ਤੇ ਮਧਾਣੀ ਦੇ ਵਿੱਚ ਜਿਵੇਂ ਕਹਿ ਸਕਦੇ ਹਾਂ ਕਿ ਲੱਸੀ ਜਿਵੇਂ ਰੜਕੀ ਜਾਂਦੀ ਸੀ, ਉਹ ਚੀਜ਼ਾਂ ਅੱਜ ਕੱਲ੍ਹ ਅਲੋਪ ਹੁੰਦੀਆਂ ਜਾ ਰਹੀਆਂ ਸੀਗੀਆਂ, ਜਿਸ ਨੂੰ ਲੈ ਕੇ ਉਹ ਸਾਰੀਆਂ ਚੀਜ਼ਾਂ ਦਿਖਾਈਆਂ ਗਈਆਂ ਨੇ ਕਿ ਕਿਸ ਤਰ੍ਹਾਂ ਪੁਰਾਣੇ ਸਮਿਆਂ ਦੇ ਵਿੱਚ ਜਿਹੜਾ ਤੀਆਂ ਦਾ ਤਿਉਹਾਰ ਹੈ ਉਹ ਮਨਾਇਆ ਜਾਂਦਾ ਸੀਗਾ ਤੇ ਅੱਜ ਲੋੜ ਹੈ ਉਹਨਾਂ ਧੀਆਂ ਨੂੰ ਜਾਗਣ ਦੀ, ਉਹਨਾਂ ਧੀਆਂ ਨੂੰ ਇਹ ਤਿਉਹਾਰ ਮਨਾਉਣ ਦੀ, ਜਿਹੜਾ ਖਾਸ ਕਰਕੇ ਪੰਜਾਬ ਦੇ ਵਿੱਚ ਇਹ ਤਿਉਹਾਰ ਜਿਹੜੇ ਨੇ ਉਹ ਖਤਮ ਹੁੰਦੇ ਜਾ ਰਹੇ ਨੇ। ਤਾਂ ਵਧੇਰੇ ਅਪਡੇਟਸ ਦੇ ਲਈ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।